ਮੈਂ ਤੁਹਾਡਾ ਆਪਣਾ ਸ਼ੁਭਾਸ਼ ਭਗਤ ਜਿਸ ਤਰ੍ਹਾਂ ਆਪ ਸਭ ਨੂੰ ਪਹਿਲਾਂ ਬੜੇ ਅਦਬ ਤੇ ਸਤਿਕਾਰ ਨਾਲ ਕਈ ਵਾਰੀ ਬੇਨਤੀਆਂ ਕੀਤੀਆਂ ਕਿ ਕੋਈ ਵੀ ਬੱਚਾ ਮੋਟਰਸਾਈਕਲ ਜਾਂ ਕਿਸੇ ਹੋਰ ਵਹੀਕਲ ਦੇ ਉੱਪਰ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇ ਇਸੇ ਤਰ੍ਹਾਂ ਦੇਖੋ ਇਹ ਬੱਚਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਔਰ ਰੋਡ ਚੱਲ ਰਿਹਾ ਉਹਦੇ ਉੱਪਰ ਇਹ ਮੋਟਰਸਾਈਕਲ ਦਾ ਪਿਛਲਾ ਹਿੱਸਾ ਪੂਰਾ ਹੀ ਉੱਪਰੋਂ ਚੱਕ ਦਿੰਦਾ ਅਗਲਾ ਅਗਲਾ ਹਿੱਸਾ ਬਿਲਕੁਲ ਜਿਹੜਾ किनारा ਉਹਦਾ ਅਗਲੇ ਟਾਇਰ ਦਾ ਉੱਥੇ ਤਾਂ ਖੜਾ ਕਰ ਦੁੰਦਾ ਫਿਰ ਅੱਗੇ ਇਹ ਜਾ ਕੇ ਗਿਰਿਆ ਵੀ ਹੈ ਕੋਈ ਸਿਰ ਤੇ ਹੈਲਮਟ ਨਹੀਂ ਕੋਈ ਸੇਫਟੀ ਨਹੀਂ ਕੋਈ ਕੁਛ ਨਹੀਂ ਅਗਰ ਰੱਬ ਨਾ ਕਰੇ ਇਹ ਯੰਗ ਬੱਚਾ ਕੋਈ ਜ਼ਿਆਦਾ ਗਲਬਾਤ ਹੋ ਜਾਂਦੀ ਕੋਈ ਸੱਟ ਪੇਟ ਲੱਗ ਜਾਂਦੀ ਹੈ ਕੀ ਮਾਪੇ ਨੂੰ ਐਡਾ ਪਿਆਰਾ ਬੱਚਾ ਜਿਹੜਾ ਮਿਲ ਸਕਦਾ ਅੱਜ ਅਸੀਂ ਇਹਦੇ ਕੋਲ ਆਏ ਆ ਮੌਕੇ ਤੇ ਮੋਟਰਸਾਈਕਲ ਫੜ ਲਿਆ ਇਹਦੇ ਨਾਲ ਹੀ ਇੱਕ ਮੋਟਰਸਾਈਕਲ ਹੋਰ ਖੜਾ ਸੀ ਨਾ ਜਿਹਦੇ ਅੱਗੇ ਨੰਬਰ ਪਲੇਟ ਨਾ ਪਿੱਛੇ ਨੰਬਰ ਪਲੇਟ ਨਾ ਅੱਗੇ ਮਗਰਾੜ ਨਾ ਪਿੱਛੇ ਮਗਰਾੜ ਕਿਉਂਕਿ ਇਹਨਾਂ ਬੱਚਿਆਂ ਦੀ ਜਿਹੜੀ ਸੋਸਾਇਟੀ ਹੈ ਸਬੰਧ ਹੈ ਇਸ ਤਰ੍ਹਾਂ ਦੇ ਬੱਚਿਆਂ ਨਾਲ ਹੀ ਹੈਗੇ ਆ ਅਸੀਂ ਦੋਨੋਂ ਜਿਹੜੇ ਮੋਟਰਸਾਈਕਲ ਹੈ ਇਹ ਬੰਦ ਕਰ ਦਿੱਤੇ ਆ ਅੱਗੇ ਤੋਂ ਸਾਰੇ ਬੱਚਿਆਂ ਨੂੰ ਬੜੀ ਸ਼ਕਤੀ ਨਾਲ ਹੁਕਮ ਦਿੰਨੇ ਆ ਕਿ ਕੋਈ ਵੀ ਬੱਚਾ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇ ਅਗਰ ਇਹ ਹੀ ਬੱਚੇ ਆਪਣੇ ਮਾਪੇ ਦਾ ਕਹਿਣਾ ਮੰਨਦੇ ਹੋਣ ਤੇ ਸਾਨੂੰ ਉਹਨਾਂ ਦਾ ਚਲਾਨ ਕਰਨ ਦੀ ਲੋੜ ਨਹੀਂ ਜਦ ਇਹਨਾਂ ਦੇ ਪੇਰੈਂਟਸ ਆਏ ਇਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਜੀ ਮੈਂ ਬੱਚੇ ਨੂੰ ਬਹੁਤ ਸਮਝਾਉਣਾ ਪਰ ਇਹ ਮੇਰੇ ਕਹਿਣ ਤੇ ਸਮਝਣਾ ਨਹੀਂ ਮੈਂ ਕਹਾਂ ਜੀ ਤੁਹਾਨੂੰ ਹੁਣ ਇਹਨੂੰ ਸਮਝਾਉਣ ਦੀ ਲੋੜ ਨਹੀਂ ਹੈ ਜਿਹੜੇ ਬੱਚੇ ਪੇਰੈਂਟਸ ਦੇ ਅੱਗੇ ਤੇ ਨਹੀਂ ਸਮਝਦੇ ਉਹਨੂੰ ਸਮਝਾਉਣ ਵਾਸਤੇ ਪੰਜਾਬ ਪੁਲਿਸ ਜਿਹੜੀ ਹੈ ਹਰ ਟਾਈਮ ਤਤਪਰ ਗਿਫਟ ਇਹਦਾ ਤਿਆਰ ਹੈ ਇਹ ਨੂੰ ਦੇ ਰਹੇ ਆ ਇਹਨੂੰ ਬੇਟਾ ਸੰਭਾਲ ਕੇ ਰੱਖਣਾ ਆਪਣੇ ਕੋਲ ਠੀਕ ਹੈ ਇਹ ਬੇਟਾ ਤੇਰੇ ਕੰਮ ਆਊਗਾ ਤੇ ਤੈਨੂੰ ਅੱਗੇ ਤੋਂ ਇਹ ਵੀ ਰੋਕੂਗਾ ਕਿ ਜ਼ਿੰਦਗੀ 'ਚ ਕਦੇ ਵੀ ਸਟੰਟ ਮਾਰ ਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਹੀਂ ਪਾਉਣਾ ਇਹਦੇ ਪੂਰੇ ਕਾਗਜ ਲਾਏ ਹੋ ਤੇ ਮੋਟਰਸਾਈਕਲ ਤੁਹਾਨੂੰ ਮਿਲ ਜਾਊਗਾ ਥੈਂਕ ਯੂ ਜੀ